ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਸਰ, ਸਰਪੰਚਾਂ ਦੀ ਬੋਲੀਆਂ ਸ਼ੁਰੂ ਹੋ ਗਈਆਂ।
ਬਾਕੀ ਕਰ
ਹਰਦਨਵਾਲ ਇੱਕ ਪਿੰਡ ਬੀਜੇਪੀ ਦੇ ਲੀਡਰ ਨੇ 2 ਕਰੋੜ ਤੱਕ ਬੋਲੀ ਲਾਤੀ ਹੈ। ਇਹ ਕੋਈ ਲੋਕਤੰਤਰ ਆ?
ਇਹਦੀ
ਇੱਕ ਸਰਪੰਚਾਂ ਦੇ ਬੋਲੀ ਲਾਉਣ ਡਿਆ 2 ਕਰੋੜ ਦੀ ਬੀਜੇਪੀ ਦਾ ਕੈਂਡੀਡੇਟ ਹਰਦਨਵਾਲ ਡੇਰਾ ਬਾਬਾ ਨਾਨਕ ਚ, ਕਹਿੰਦਾ ਮੈਂ 2 ਕਰੋੜ ਭਰਦਾ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ ਦੇ ਰਿਹਾ ਜੀ,
ਵਿਕਾਸ ਵਾਸਤੇ ਪੈਸੇ ਆਪਾਂ ਲਾਵਾਂਗੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਰਿਹਾ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਦੇ ਰਿਹਾ, ਓਪਨ ਵੀਡੀਓ ਚੱਲ ਰਿਹਾ ਜੀ ਇਹਦੀ।
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰਿਸ਼ਵਤ 'ਚ ਫੜ ਰਹੇ ਹੋ, ਜਿਹੜਾ ਓਪਨ 2 ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਸਰਕਾਰ ਦਾ? ਬਿਲਕੁਲ ਬਕਾਇਦਾ ਤੌਰ ਅੰਧੀ ਤੇ ਬੋਲੀ ਸਰਕਾਰ। ਇਹਨਾਂ ਨੂੰ ਇਹ ਨਹੀਂ ਪਤਾ ਕਿ ਕੰਮ ਕਰਨਾ ਕਿਸ ਤਰ੍ਹਾਂ। ਤਾਂ ਵੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਆਪਣਾ ਜਮਹੂਰੀ ਹੱਕ ਲੈਣ ਵਾਸਤੇ, ਹੋਰ ਕੋਈ ਕੰਮ ਵਾਸਤੇ ਨਹੀਂ, ਜਮਹੂਰੀ ਹੱਕ ਲੈਣ ਵਾਸਤੇ। ਮੈਂ ਨਹੀਂ ਅਜੇ ਤੱਕ ਵੇਖਿਆ 75 ਸਾਲਾਂ 'ਚ ਕਦੀ ਇਹ ਹਾਲ ਹੋਇਆ ਹੋਏ ਕਿ ਲੋਕ ਇਲੈਕਸ਼ਨਾਂ ਲੜਨਾ ਚਾਹੁੰਦੇ ਹੋਣ, ਇਹ ਲੜਨ ਦੀ ਇਜਾਜ਼ਤ ਨਾ ਦਿੰਦੇ।
ਖਰੀਦ ਝੋਨਾ
ਇਹ ਐਕਸ਼ਨ ਕੀ ਹੈ? ਚੀਫ ਮਿਨਿਸਟਰ ਕੱਲ੍ਹ ਤੇ ਹਸਪਤਾਲੋਂ ਬਾਹਰ ਆਇਆ। ਪੰਜਾਬ ਦੇ ਵਿੱਚ ਕਿਸਾਨਾਂ ਦੀ ਖਰੀਦ ਕੀ ਹੋਣੀ ਸੀ? ਜਿਸ ਆਦਮੀ ਦੇ ਪੰਜਾਬ ਦੇ ਕਿਸਾਨਾਂ ਦੀ ਖਰੀਦ ਦਾ ਪ੍ਰਬੰਧ ਕਰਨਾ, ਉਹ ਆਪ ਹਸਪਤਾਲ 'ਚ। ਸਾਰੇ ਜਿਹੜੇ ਗੋਦਾਮ ਨੇ ਇਹ ਭਰੇ ਨੇ ਫਸਲ ਦੇ ਨਾਲ, ਕੋਈ ਪੰਜਾਬ ਵਿੱਚੋਂ ਮੂਵਮੈਂਟ ਨਹੀਂ ਸੈਂਟਰ ਨੇ ਕੀਤੀ। ਜਦੋਂ ਨਵੀਂ ਫਸਲ ਆਈ, ਤੁਹਾਡੇ ਕੋਲ ਰੱਖਣ ਨੂੰ ਜਗ੍ਹਾ ਕੋਈ ਨਹੀਂ। ਝੋਨਾ ਇਹੋ ਜਿਹਾ ਜਿਹੜਾ ਬਾਹਰ ਨਹੀਂ, ਓਪਨ ਪਲਿੰਥਾਂ 'ਚ ਨਹੀਂ ਰੱਖਿਆ ਜਾ ਸਕਦਾ, ਕਵਰਡ ਰੱਖਿਆ ਜਾ ਸਕਦਾ। ਕਣਕ ਅਜੇ ਵੀ ਬਾਹਰ ਰੱਖੀ ਜਾ ਸਕਦੀ। ਤੋ ਇਹਦੇ ਨਾਲ ਤਾਂ ਨੁਕਸਾਨ ਹੀ ਹੋਣਾ।
ਨਲਾਇਕੀ ਫਿਰ ਸਰਕਾਰੀ ਸਾਹਮਣੇ ਆਉਂਦੀ ਸੀ ਪੰਜਾਬ।
ਹੋਰ ਕਿਹਦੀ ਕੱਢੋਗੇ ਤੁਸੀਂ? ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ। ਹੁਣ ਤੁਸੀਂ ਵੇਖੋ, 1 ਅਕਤੂਬਰ ਤੋਂ ਖਰੀਦ ਸ਼ੁਰੂ ਹੋਣੀ ਹੈ ਤੇ ਇੱਕ ਦਿਨ ਪਹਿਲੇ ਤਾਂ ਤੁਸੀਂ ਆਪਣੀ ਆਫੀਸਰਸ ਦੀ ਮੀਟਿੰਗ ਕਰ ਰਹੇ ਹੋ। ਇੱਥੋਂ ਸਾਫ਼ ਤੌਰ ਨਜ਼ਰ ਆਉਂਦਾ ਕਿ ਬਿਲਕੁਲ ਕੋਈ ਕਿਸੇ ਕਿਸਮ ਦਾ ਬਦਕਿਸਮਤੀ ਦਾ ਦੌਰ ਹੈ ਜਿਸ ਕਿਸਮ ਦਾ ਕੰਮ ਚੱਲ ਰਿਹਾ।